ਉੱਥੇ ਇੱਕ 21 ਤਰੀਕ ਨੂੰ ਵਾਰਦਾਤ ਹੋਈ ਸੀ, ਜਿਹਦੇ ਇੱਕ ਦੁਕਾਨਦਾਰ ਸੀ ਕਰਿਆਨੇ ਵਾਲਾ, ਉਹ ਤੋਂ ਮਾਚਿਸ ਲੈਣ ਤੋਂ, ਉਹਦੇ ਤੇ ਪੈਸੇ ਦੇਣ ਤੋਂ ਇੱਕ ਵਿਅਕਤੀ ਨੇ ਆਪਣੇ ਦਸਤੀ ਹਥਿਆਰ ਨਾਲ, ਵੈਪਨ ਨਾਲ ਮਾਰ ਦੇਣ ਦੀ ਨਾਲ ਫਾਇਰ ਕੀਤਾ ਸੀ। ਯੋਗ ਅਸ਼ਵਨੀ ਗੋਟਿਆਲ ਆਈਪੀਐਸ ਬਟਾਲਾ ਤੇ ਸ਼੍ਰੀ ਰਮਿੰਦਰ ਸਿੰਘ ਜੀ ਪੀਪੀਐਸ ਇਨਵੈਸਟੀਗੇਸ਼ਨ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਇੱਕ ਸਫਲਤਾ ਪ੍ਰਾਪਤ ਹੋਈ ਹੈ। ਉਹਨਾਂ ਦਿਸ਼ਾ ਨਿਰਦੇਸ਼ ਤੇ ਕੰਮ ਕਰਦਿਆਂ ਹੋਇਆਂ ਥਾਣਾ ਘੁਮਾਣ ਦਾ ਪਿੰਡ ਪੈਂਦਾ ਵਾ ਬੋਝਾ, ਉੱਥੇ ਇੱਕ 21 ਤਰੀਕ ਨੂੰ ਵਾਰਦਾਤ ਹੋਈ ਸੀ, ਜਿਹਦੇ ਇੱਕ ਦੁਕਾਨਦਾਰ ਸੀ ਕਰਿਆਨੇ ਵਾਲਾ, ਉਹ ਤੋਂ ਮਾਚਿਸ ਲੈਣ ਤੋਂ, ਉਹਦੇ ਤੇ ਪੈਸੇ ਦੇਣ ਤੋਂ ਇੱਕ ਵਿਅਕਤੀ ਨੇ ਆਪਣੇ ਦਸਤੀ ਹਥਿਆਰ ਨਾਲ, ਵੈਪਨ ਨਾਲ ਮਾਰ ਦੇਣ ਦੀ ਨਾਲ ਫਾਇਰ ਕੀਤਾ ਸੀ, ਜਿੱਥੇ ਉਸੇ ਵਕਤ ਕਾਰਵਾਈ ਕਰਦਿਆਂ ਐਸਓ ਸਾਹਿਬ ਵਿਕਰਮ ਨੇ ਉਹਤੇ ਪਰਚਾ ਰਜਿਸਟਰ ਕੀਤਾ ਤਾਂ ਤਫਤੀਸ਼ ਨੂੰ ਅਗਾਂਹ ਲਿਆਂਦਾ ਤੇ ਉਸ ਦੀ ਤਫਤੀਸ਼ ਦੇ ਵਿੱਚ ਉਹਨਾਂ ਨੂੰ ਉਹਨੂੰ ਫੋਲੋ ਕਰਦੇ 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 ਇਹਨੂੰ ਸਫਲਤਾ ਪ੍ਰਾਪਤ ਹੋਈ ਹੈ ਕਿ 5 ਤੇ 5/3 ਨੂੰ ਇਹਨਾਂ ਨੇ ਉਹ ਵਿਅਕਤੀ ਰਣਜੀਤ ਸਿੰਘ ਏਲੀਅਸ ਮੰਗੂ ਪੁੱਤਰ ਸਰਵਣ ਸਿੰਘ ਨੂੰ ਗ੍ਰਿਫਤਾਰ ਕੀਤਾ ਤੇ ਪੁੱਛਗਿੱਛ ਦੌਰਾਨ ਉਹਨੇ ਦੱਸਿਆ ਕਿ ਉਹ ਚਾਰ ਵੈਪਨ ਜਿਹੜੇ ਆ ਉਹ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਸੀ, ਜਿਹ 'ਚੋਂ ਤਿੰਨ ਇਹਨਾਂ ਨੇ ਵੈਪਨ ਸਮੇਤ ਉਹ ਵੈਪਨ ਜਿਨ੍ਹਾਂ ਨੇ ਫਾਇਰ ਕੀਤਾ ਸੀ ਉਹ ਉਹਨਾਂ ਨੇ ਬਰਾਮਦ ਕਰ ਲਿੱਤੇ ਆ ਤੇ ਇੱਕ ਵੈਪਨ ਉਹਨਾਂ ਦਾ ਗ੍ਰਿਫਤਾਰ ਕਰਨ ਜਿਹੜਾ ਫੜਨਾ ਬਾਕੀ ਹੈ ਤੇ ਦੋ ਸਾਥੀ ਜਿਹੜੇ ਇਹਨਾਂ ਦੇ ਨਾਲ ਜਿਹੜੇ ਆ ਇਨਵੋਲਵ ਇਸ ਕੰਮ 'ਚ, ਉਹ ਫੜਨੇ ਬਾਕੀ ਹੈ। ਉਹ ਵੀ ਇਹੀ ਜਲਦੀ ਫੜ ਲਵਾਂਗੇ। ਇਹ ਵਿਅਕਤੀ ਸਾਡੇ ਕੋਲ ਇਸ ਟਾਈਮ ਰਿਮਾਂਡ ਤੇ ਹੈ, ਪੁੱਛਗਿੱਛ ਚੱਲ ਰਹੀ ਹੈ, ਉਹ ਨਵਾਂ ਖੁਲਾਸਾ ਹੋਇਆ ਤਾਂ ਦੱਸਾਂਗੇ ਤੁਹਾਨੂੰ।
ਸਰ, ਕਿੰਨੇ ਇਹ ਜਿਹੜੇ ਆਪਣਾ ਕਿੰਨੇ ਦਿਨ ਦਾ ਇਹਦਾ ਰਿਮਾਂਡ ਹੈਗਾ?
ਕਿੰਨੇ ਦਿਨ ਦਾ ਰਿਮਾਂਡ ਹੈ?
ਅੱਜ ਅਸੀਂ ਇਹਨੂੰ ਅਦਾਲਤ 'ਚ ਪੇਸ਼ ਕੀਤਾ ਸੀ ਕਿ 3 ਦਾ ਰਿਮਾਂਡ ਮਿਲਿਆ ਤੇ ਫਰਦਰ ਪੁੱਛਗਿੱਛ ਕਰ ਰਹੇ ਤੋਂ।
ਸਰ, ਕਿੰਨੇ ਰੌਂਦ ਬਰਾਮਦ ਹੋਏ ਜੀ?
ਟੋਟਲ ਜਿਹੜੀ ਇਸ ਟਾਈਮ ਦੀ ਬਰਾਮਦਗੀ ਹੈ ਉਹ ਤਿੰਨ ਜਿਹੜੇ 32 ਬੋਰ ਦੇ ਕੰਟਰੀ ਮੇਡ ਪਿਸਟਲ ਨੇ ਤੇ ਨਾਲ ਇੱਕ 9 ਰੌਂਦ ਨੇ।
ਸਰ, ਇਹਦਾ
ਫਿਲਹਾਲ ਜਿਹੜੀ ਐਸ ਪਰ ਰਿਕਾਰਡ ਜਿਹੜਾ ਇਹਦੀ ਉਮਰ 22 ਸਾਲ ਹੈਗੀ ਹੈ। ਪਹਿਲਾਂ ਤਾਂ ਪਰਚਾ ਕੋਈ ਹੈਗਾ ਨਹੀਂ ਹੈ ਕੋਈ ਜਿਹੜਾ ਰਿਕਾਰਡ ਦਾ ਐਸ ਪਰ ਰਿਕਾਰਡ ਤਾਂ ਨਹੀਂ ਹੈਗਾ, ਪਰ ਪੁੱਛਗਿੱਛ ਚੱਲ ਰਹੀ ਹੈ ਕਿ ਜੇ ਪਹਿਲਾਂ ਕੋਈ ਇਹਨੇ ਵਾਰਦਾਤ ਕਿਸੇ ਇਨਵੋਲਵ ਹੋਵੇਗਾ ਤਾਂ ਨੋਟਿਸ ਲਿਆਵਾਂਗੇ ਆਪਾਂ।
ਤੇ
ਇਹ ਜਿਹੜੇ ਦੋ ਸਾਥੀ ਇਹਨਾਂ ਦੇ ਉਹ ਫੜਨੇ ਬਾਕੀ ਹੈ ਤੇ ਇੱਕ ਜਿਹੜਾ ਇਹ ਵਿਅਕਤੀ ਹੈ, ਇਹ ਜਿਹੜੀ ਦੱਸੀ ਤੁਹਾਨੂੰ ਗੱਲ ਕਿ ਹਾਲੇ ਰਿਮਾਂਡ ਤੇ ਹੈਗਾ ਵਾ, ਪੁੱਛਗਿੱਛ ਚੱਲ ਰਹੀ ਹੈ, ਕੋਈ ਫਰਦਰ ਗੱਲ ਹੁੰਦਾ ਤਾਂ ਨੋਟਿਸ ਲਿਆਵਾਂਗੇ।
Okay, thanks sir.
ਉੱਥੇ ਇੱਕ 21 ਤਰੀਕ ਨੂੰ ਵਾਰਦਾਤ ਹੋਈ ਸੀ, ਜਿਹਦੇ ਇੱਕ ਦੁਕਾਨਦਾਰ ਸੀ ਕਰਿਆਨੇ ਵਾਲਾ, ਉਹ ਤੋਂ ਮਾਚਿਸ ਲੈਣ ਤੋਂ, ਉਹਦੇ ਤੇ ਪੈਸੇ ਦੇਣ ਤੋਂ ਇੱਕ ਵਿਅਕਤੀ ਨੇ ਆਪਣੇ ਦਸਤੀ ਹਥਿਆਰ ਨਾਲ, ਵੈਪਨ ਨਾਲ ਮਾਰ ਦੇਣ ਦੀ ਨਾਲ ਫਾਇਰ ਕੀਤਾ ਸੀ। ਯੋਗ ਅਸ਼ਵਨੀ ਗੋਟਿਆਲ ਆਈਪੀਐਸ ਬਟਾਲਾ ਤੇ ਸ਼੍ਰੀ ਰਮਿੰਦਰ ਸਿੰਘ ਜੀ ਪੀਪੀਐਸ ਇਨਵੈਸਟੀਗੇਸ਼ਨ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਇੱਕ ਸਫਲਤਾ ਪ੍ਰਾਪਤ ਹੋਈ ਹੈ। ਉਹਨਾਂ ਦਿਸ਼ਾ ਨਿਰਦੇਸ਼ ਤੇ ਕੰਮ ਕਰਦਿਆਂ ਹੋਇਆਂ ਥਾਣਾ ਘੁਮਾਣ ਦਾ ਪਿੰਡ ਪੈਂਦਾ ਵਾ ਬੋਝਾ, ਉੱਥੇ ਇੱਕ 21 ਤਰੀਕ ਨੂੰ ਵਾਰਦਾਤ ਹੋਈ ਸੀ, ਜਿਹਦੇ ਇੱਕ ਦੁਕਾਨਦਾਰ ਸੀ ਕਰਿਆਨੇ ਵਾਲਾ, ਉਹ ਤੋਂ ਮਾਚਿਸ ਲੈਣ ਤੋਂ, ਉਹਦੇ ਤੇ ਪੈਸੇ ਦੇਣ ਤੋਂ ਇੱਕ ਵਿਅਕਤੀ ਨੇ ਆਪਣੇ ਦਸਤੀ ਹਥਿਆਰ ਨਾਲ, ਵੈਪਨ ਨਾਲ ਮਾਰ ਦੇਣ ਦੀ ਨਾਲ ਫਾਇਰ ਕੀਤਾ ਸੀ, ਜਿੱਥੇ ਉਸੇ ਵਕਤ ਕਾਰਵਾਈ ਕਰਦੇ ਹੋਏ ਐਸਓ ਸਾਹਿਬ ਵਿਕਰਮ ਨੇ ਉਹ 'ਤੇ ਪਰਚਾ ਰਜਿਸਟਰ ਕੀਤਾ ਤਾਂ ਤਫਤੀਸ਼ ਨੂੰ ਗਾਂਹ ਲਿਆਂਦਾ ਤੇ ਉਸ ਦੀ ਤਫਤੀਸ਼ ਦੇ ਵਿੱਚ ਉਹਨਾਂ ਨੂੰ ਉਹਨੂੰ ਫੋਲੋ ਕਰਦੇ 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 ਇਹਨੂੰ ਸਫਲਤਾ ਪ੍ਰਾਪਤ ਹੋਈ ਹੈ ਕਿ 5/3 ਨੂੰ ਇਹਨਾਂ ਨੇ ਉਹ ਵਿਅਕਤੀ ਰਣਜੀਤ ਸਿੰਘ ਏਲੀਅਸ ਮੰਗੂ ਪੁੱਤਰ ਸਰਵਣ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ ਤੇ ਪੁੱਛਗਿੱਛ ਦੌਰਾਨ ਉਹਨੇ ਦੱਸਿਆ ਕਿ ਉਹ ਚਾਰ ਵੈਪਨ ਜਿਹੜੇ ਆ ਉਹ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਸੀ, ਜਿਹ 'ਚੋਂ ਤਿੰਨ ਇਹਨਾਂ ਨੇ ਵੈਪਨ ਸਮੇਤ ਉਹ ਵੈਪਨ ਜਿਨ੍ਹਾਂ ਨੇ ਫਾਇਰ ਕੀਤਾ ਸੀ ਉਹ ਉਹਨਾਂ ਨੇ ਬਰਾਮਦ ਕਰ ਲਿੱਤੇ ਆ ਤੇ ਇੱਕ ਵੈਪਨ ਉਹਨਾਂ ਦਾ ਗ੍ਰਿਫਤਾਰ ਕਰਨ ਜਿਹੜਾ ਫੜਨਾ ਬਾਕੀ ਹੈ ਤੇ ਦੋ ਸਾਥੀ ਜਿਹੜੇ ਇਹਨਾਂ ਦੇ ਨਾਲ ਜਿਹੜੇ ਆ ਇਨਵੋਲਵ ਇਸ ਕੰਮ 'ਚ, ਉਹ ਫੜਨੇ ਬਾਕੀ ਹੈ, ਉਹ ਵੀ ਹੀ ਜਲਦੀ ਫੜ ਲਵਾਂਗੇ। ਇਹ ਵਿਅਕਤੀ ਸਾਡੇ ਕੋਲ ਇਸ ਟਾਈਮ ਰਿਮਾਂਡ ਤੇ ਹੈ, ਪੁੱਛਗਿੱਛ ਚੱਲ ਰਹੀ ਹੈ, ਉਹ ਨਵਾਂ ਖੁਲਾਸਾ ਹੋਇਆ ਤਾਂ ਦੱਸਾਂਗੇ ਤੁਹਾਨੂੰ।
ਸਰ, ਕਿੰਨੇ ਇਹ ਜਿਹੜੇ ਆਪਣਾ ਕਿੰਨੇ ਦਿਨ ਦਾ ਇਹਦਾ ਰਿਮਾਂਡ ਹੈਗਾ?
ਕਿੰਨੇ ਦਿਨ ਦਾ ਰਿਮਾਂਡ ਹੈ?
ਅੱਜ ਅਸੀਂ ਇਹਨੂੰ ਅਦਾਲਤ 'ਚ ਪੇਸ਼ ਕੀਤਾ ਸੀ ਕਿ 3 ਦਾ ਰਿਮਾਂਡ ਮਿਲਿਆ ਤੇ ਫਰਦਰ ਪੁੱਛਗਿੱਛ ਕਰ ਰਹੇ ਤੋਂ।
ਸਰ, ਕਿੰਨੇ ਰੌਂਦ ਬਰਾਮਦ ਹੋਏ ਜੀ?
ਟੋਟਲ ਜਿਹੜੀ ਇਸ ਟਾਈਮ ਦੀ ਬਰਾਮਦਗੀ ਹੈ ਉਹ ਤਿੰਨ ਜਿਹੜੇ 32 ਬੋਰ ਦੇ ਕੰਟਰੀ ਮੇਡ ਪਿਸਟਲ ਨੇ ਤੇ ਨਾਲ ਇੱਕ 9 ਰੌਂਦ ਨੇ।
ਸਰ, ਇਹਦਾ
ਫਿਲਹਾਲ ਜਿਹੜੀ ਐਸ ਪਰ ਰਿਕਾਰਡ ਜਿਹੜਾ ਇਹਦੀ ਉਮਰ 22 ਸਾਲ ਹੈਗੀ ਹੈ, ਪਹਿਲਾਂ ਤਾਂ ਪਰਚਾ ਕੋਈ ਹੈਗਾ ਨਹੀਂ ਹੈ। ਕੋਈ ਜਿਹੜਾ ਰਿਕਾਰਡ ਦਾ ਐਸ ਪਰ ਰਿਕਾਰਡ ਤਾਂ ਨਹੀਂ ਹੈਗਾ, ਪਰ ਪੁੱਛਗਿੱਛ ਚੱਲ ਰਹੀ ਹੈ ਕਿ ਜੇ ਪਹਿਲਾਂ ਕੋਈ ਇਹਨੇ ਵਾਰਦਾਤ ਕਿਸੇ ਇਨਵੋਲਵ ਹੋਵੇਗਾ ਤਾਂ ਤੱਕ ਨੋਟਿਸ ਲਿਆਵਾਂਗੇ ਆਪਾਂ। ਇਹ ਜਿਹੜੇ ਦੋ ਸਾਥੀ ਇਹਨਾਂ ਵਾਲੇ ਉਹ ਫੜਨੇ ਬਾਕੀ ਹੈ ਤੇ ਇੱਕ ਜਿਹੜਾ ਇਹ ਵਿਅਕਤੀ ਹੈ, ਇਹ ਜਿਹੜੀ ਦੱਸੀ ਤੁਹਾਨੂੰ ਗੱਲ ਕਿ ਹਾਲੇ ਰਿਮਾਂਡ ਤੇ ਹੈਗਾ ਵਾ, ਪੁੱਛਗਿੱਛ ਚੱਲ ਰਹੀ ਹੈ, ਕੋਈ ਫਰਦਰ ਗੱਲ ਹੁੰਦਾ ਤਾਂ ਨੋਟਿਸ ਲਿਆਵਾਂਗੇ।
Okay, thanks sir.